ਲਗਾਤਾਰ ਉਹ ਕਾਰਪੋਰੇਟ ਕੰਪਨੀਆਂ ਨੂੰ ਲੁਟਾਉਣ ਵਾਸਤੇ, ਚਾਹੇ ਉਹ ਦੇਸੀ ਵਿਦੇਸ਼ੀ, ਦੇਸੀ ਅੰਬਾਨੀ ਅਡਾਨੀ ਹੋਣ ਤੇ ਚਾਹੇ ਉਹ ਅਮਰੀਕਾ ਦੀਆਂ ਕੰਪਨੀਆਂ ਹੋਣ। 2014 ਤੋਂ ਬਾਅਦ ਲੱਗਿਆ, ਉਸ ਸਮੇਂ ਉਹਨਾਂ ਨੇ ਬਹੁਤ ਸਾਰੇ ਕਾਨੂੰਨ ਪਾਸ ਕੀਤੇ, ਸਿਰਫ ਬਿਜਲੀ ਸੋਧ ਐਕਟ ਨਹੀਂ ਜਿਹਦੇ ਖਿਲਾਫ ਅੱਜ ਆਪਾਂ ਬੈਠੇ ਹਾਂ। ਸਭ ਤੋਂ ਪਹਿਲਾਂ 2020 ਦੇ ਵਿੱਚ ਉਹ ਖੇਤੀ ਕਾਨੂੰਨ ਲੈ ਕੇ ਆਏ, ਜਿਹਦੇ ਤਹਿਤ ਸਾਰੀ ਖੇਤੀ ਜਿਹੜੀ ਆ ਉਹ ਪ੍ਰਾਈਵੇਟ ਕਰਨੀ ਸੀ, ਵੱਡੇ ਵੱਡੇ ਜਿਹੜੇ ਆ ਉਹ ਵੱਡੇ ਵੱਡੇ ਖੇਤਾਂ ਦੇ ਜਿਹੜੇ ਆ ਉਹ ਫਾਰਮ ਬਣਾਉਣੇ ਸੀ। ਉਸ ਬਿੱਲ ਨੂੰ ਇਸ ਮੁਲਕ ਦੀ ਕਿਸਾਨ ਲਹਿਰ ਨੇ ਜਿਹੜਾ ਹੈਗਾ ਉਹ ਰੱਦ ਕਰਵਾਇਆ, ਪਿੱਛੇ ਮੋੜਾ ਦਿੱਤਾ। ਉਸੇ ਸਮੇਂ ਪੂਰੇ ਮੁਲਕ ਨੂੰ ਬੰਦ ਕਰਕੇ ਜਦੋਂ ਲੋਕਡਾਊਨ ਲਾਇਆ, ਲੋਕਡਾਊਨ ਲਾ ਕੇ ਬਿਮਾਰੀ ਦਾ ਜਿਹੜਾ ਹੈਗਾ ਉਹ ਬਿਮਾਰੀ ਦਾ ਭਰਮ ਪਾ ਕੇ ਸਾਰੇ ਲੋਕਾਂ ਨੂੰ ਅੰਦਰ ਵਾੜਤਾ। ਉਸ ਸਮੇਂ ਖੇਤੀ ਕਾਨੂੰਨ ਲੈ ਕੇ ਆਏ ਤਿੰਨ ਜਿਹੜੇ ਰੱਦ ਕਰਾ ਲਏ। ਉਸੇ ਸਮੇਂ ਲੇਬਰ ਕੋਡ ਪਾਸ ਕੀਤੇ। ਲੇਬਰ ਕੋਡ ਜਿਹੜੇ ਆਪਾਂ ਕਹਿ ਦਿੰਦੇ ਕਿ ਮਜ਼ਦੂਰਾਂ ਨਾਲ ਸੰਬੰਧਿਤ ਆ, ਸਿਰਫ ਮਜ਼ਦੂਰਾਂ ਨਾਲ ਨਹੀਂ, ਉਹ ਜਿਹੜੇ ਮੁਲਾਜ਼ਮ ਕੰਮ ਕਰਦੇ ਆ ਸਰਕਾਰੀ ਅਦਾਰਿਆਂ ਚਾਹੇ ਪ੍ਰਾਈਵੇਟ ਅਦਾਰਿਆਂ 'ਚ, ਉਹਨਾਂ ਨਾਲ ਸੰਬੰਧਿਤ ਨੇ। ਉਹ ਕਾਨੂੰਨ ਇਸ ਮੁਲਕ ਦੇ ਮੁਲਾਜ਼ਮਾਂ ਨੂੰ, ਇਸ ਮੁਲਕ ਦੇ ਮਜ਼ਦੂਰਾਂ ਨੂੰ ਜਿਹੜੇ ਹੈਗੇ ਆ ਉਹ ਯੂਨੀਅਨ ਬਣਾਉਣ ਦੇ ਅਧਿਕਾਰ ਤੋਂ ਜਿਹੜਾ ਹੈਗਾ ਉਹ ਵਾਂਝਾ ਕਰਦੇ ਆ। ਇਸ ਮੁਲਕ ਦੇ ਮੁਲਾਜ਼ਮਾਂ ਦੇ ਜਿਹੜੇ ਹੈਗੇ ਆ ਅਧਿਕਾਰ ਆ ਉਹ ਸਾਰਿਆਂ ਨੂੰ ਕੁਚਲਦੇ ਆ। ਜਿਹੜੀ 8 ਘੰਟੇ ਦੀ ਦਿਹਾੜੀ, ਇੱਥੇ ਸਾਡਾ ਵੀਰ ਗੱਲ ਕਰਕੇ ਗਿਆ ਕਿ ਸ਼ਿਕਾਗੋ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜਾਨਾਂ ਦਿੱਤੀਆਂ, ਫਿਰ 8 ਘੰਟੇ ਦੀ ਦਿਹਾੜੀ ਹੋਈ। ਉਸ 8 ਘੰਟੇ ਦੀ ਦਿਹਾੜੀ ਨੂੰ ਖਤਮ ਕਰਕੇ 12 ਘੰਟੇ ਦੀ ਕਰ ਦਿੱਤਾ ਹੈਗਾ ਉਹਨਾਂ ਕਾਨੂੰਨਾਂ ਨੇ। ਔਰ ਬਹੁਤ ਸਾਰੇ ਜਿਹੜੇ ਮਜ਼ਦੂਰਾਂ ਦੇ ਮੁਲਾਜ਼ਮਾਂ ਦੇ ਅਧਿਕਾਰ ਉਸ ਕਾਨੂੰਨ ਨੇ ਰਗੜੇ, ਜਿਹਦੇ ਖਿਲਾਫ ਅਜੇ ਤੱਕ ਅੰਦੋਲਨ ਬਣ ਨਹੀਂ ਪਾਇਆ। ਉਸੇ ਸਮੇਂ ਜਿਹੜੇ ਨਵੀਂ ਸਿੱਖਿਆ ਨੀਤੀ ਲੈ ਕੇ ਆਏ, ਕਿਉਂਕਿ ਨਰਿੰਦਰ ਮੋਦੀ ਜਿਹਦੀ ਆਰਐਸਐਸ ਦੀ ਆਪਾਂ ਗੱਲ ਕਰਦੇ ਆ, ਉਹ ਇਹ ਸਮਝਦੇ ਆ ਕਿ ਜੇ ਇਸ ਮੁਲਕ 'ਚ ਉਹਨਾਂ ਨੇ ਰਾਜ ਕਰਨਾ ਤੇ ਕਿਸੇ ਨੇ ਵੀ ਰਾਜ ਕਰਨਾ ਤਾਂ ਉਹ ਵਿਚਾਰਾਂ ਦੇ ਸਿਰ ਤੇ ਕੀਤਾ ਜਾਂਦਾ, ਤੇ ਜਿਹੜੇ ਵਿਚਾਰ ਉਹ ਲੋਕਾਂ ਦੇ ਵਿੱਚ ਫੈਲਾਉਣਗੇ ਉਹ ਵਿੱਦਿਅਕ ਢਾਂਚੇ ਨਾਲ ਫੈਲਾਏ ਜਾ ਸਕਦੇ ਆ। ਉਸੇ ਤਹਿਤ ਉਹ ਨਵੀਂ ਸਿੱਖਿਆ ਨੀਤੀ ਲੈ ਕੇ ਆਏ, ਕਿਉਂਕਿ ਆਰਐਸਐਸ ਤੇ ਬੀਜੇਪੀ ਦੇ ਦੋ ਥੰਮ ਨੇ, ਇੱਕ ਆਰਐਸਐਸ ਇੱਕ ਕਾਰਪੋਰੇਟ। ਆਰਐਸਐਸ ਜਿਹੜੀ ਉਹਨਾਂ ਦੀ ਵਿਚਾਰਧਾਰਕ ਮਾਂ ਤੇ ਕਾਰਪੋਰੇਟ ਜਿਹੜੇ ਉਹਨਾਂ ਨੂੰ ਫੰਡ ਦਿੰਦੇ ਆ, ਜਿਨ੍ਹਾਂ ਦੇ ਸਿਰ ਤੇ ਬੀਜੇਪੀ ਜਿਹੜੀ ਲਗਾਤਾਰ ਰਾਜ ਕਰ ਰਹੀ ਆ, ਉਹਨਾਂ ਦੇ ਪੈਸਿਆਂ ਦੇ ਸਿਰ ਤੇ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਮੀਡੀਆ ਕੰਪਨੀਆਂ ਦੇ ਸਿਰ ਤੇ ਉਹ ਉਹਨਾਂ ਵਾਸਤੇ ਕਾਨੂੰਨ ਪਾਸ ਕਰ ਰਹੇ ਆ। ਨਵੀਂ ਸਿੱਖਿਆ ਨੀਤੀ ਉਹਨਾਂ ਨੇ ਆਪਦੇ ਆਰਐਸਐਸ ਦੇ ਏਜੰਡੇ ਨੂੰ ਅੱਗੇ ਵਧਾਉਣ ਵਾਸਤੇ, ਜਿਹਦੇ ਤਹਿਤ ਇਸ ਮੁਲਕ ਨੂੰ ਉਹ ਇੱਕ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਆ, ਤੇ ਦੂਜਾ ਇਸ ਮੁਲਕ ਦੀ, ਕਿਉਂਕਿ ਇਸ ਮੁਲਕ 'ਚ ਬਹੁਤ ਵੱਡੇ ਪੱਧਰ ਤੇ ਯੂਥ ਅਤੇ ਬਹੁਤ ਵੱਡੇ ਪੱਧਰ ਤੇ ਇੱਥੇ ਜਿਹੜਾ ਉਹ ਸਿੱਖਿਆ ਦਾ ਕਾਰੋਬਾਰ ਹੁੰਦਾ, ਲੱਖਾਂ ਵਿਦਿਆਰਥੀ ਇੱਥੇ ਕਰੋੜਾਂ ਰੁਪਏ ਹਰ ਸਾਲ ਹਰ ਦਿਨ ਖਰਚ ਕਰਦੇ ਐਜੂਕੇਸ਼ਨ ਤੇ। ਐਜੂਕੇਸ਼ਨ ਰਾਹੀਂ ਜਿਹੜਾ ਹੈਗਾ ਉਹ ਇਸ ਮੁਲਕ ਦੇ ਲੋਕਾਂ ਨੂੰ ਵੱਢਣਾ ਵੀ ਚਾਹੁੰਦੇ ਹੈਗੇ ਆ ਔਰ ਇਸ ਮੁਲਕ ਦੇ ਲੋਕਾਂ ਦਾ ਦਿਮਾਗ ਖਤਮ ਕਰਨਾ ਚਾਹੁੰਦੇ ਆ। ਉਸੇ ਦਾ ਨਵੀਂ ਸਿੱਖਿਆ ਨੀਤੀ 2020 ਪਾਸ ਕੀਤੀ, ਜਿਹੜੀ ਲਗਾਤਾਰ ਧੜੱਲੇਦਾਰ ਤਰੀਕੇ ਨਾਲ ਜਿਹੜੀ ਉਹ ਲਾਗੂ ਕਰ ਰਹੇ ਹੈਗੇ ਆ। ਉਸੇ ਸਮੇਂ ਇਹ ਜਿਹੜਾ ਹੈਗਾ ਉਹ ਬਿਜਲੀ ਸੋਧ ਐਕਟ ਵੀ ਪਾਸ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਸਾਨ ਅੰਦੋਲਨ ਵੇਲੇ ਉਸ ਸਮੇਂ ਤਿੰਨ ਖੇਤੀ ਕਾਨੂੰਨਾਂ ਦੇ ਨਾਲ ਬਿਜਲੀ ਸੋਧ ਐਕਟ ਦੇ ਖਿਲਾਫ ਵੀ ਜਿਹੜਾ ਹੈਗਾ ਉਹ ਮੰਗ ਰੱਖੀ ਗਈ, ਤਾਂ ਇਹਨਾਂ ਨੇ ਜਿਹੜਾ ਹੈਗਾ ਉਹ ਉਸ ਸਮੇਂ ਇਸ ਮੰਗ ਨੂੰ ਹੋਲਡ ਕਰ ਲਿਆ।
ਉਸ ਤੋਂ ਬਾਅਦ ਹੁਣ ਜਿਹੜੇ ਹੈਗੇ ਆ ਇਹ ਬੀਜ ਐਕਟ ਲੈ ਕੇ ਆਏ 2025, ਜਿਹਦੇ ਤਹਿਤ ਸਾਰੀ ਖੇਤੀ ਦੇ ਵਾਸਤੇ ਜਿਹੜੇ ਬੀਜਾਂ ਦੀ ਲੋੜ ਹੁੰਦੀ ਆ, ਉਹ ਕੰਟਰੋਲ ਕਰਕੇ ਉਹਨਾਂ ਦਾ ਕੇਂਦਰੀਕਰਨ ਕਰਕੇ ਜਿਹੜਾ ਹੈਗਾ ਉਹ ਵੱਡੀਆਂ ਕੰਪਨੀਆਂ ਨੂੰ ਦੇਣਾ ਹੈਗਾ ਕਿ ਜੇ ਬੀਜਾਂ ਦੇ ਉੱਪਰ ਜੇ ਕਿਸੇ ਨੇ ਰਿਸਰਚ ਕਰਨੀ ਹੈਗੀ ਤਾਂ ਉਹ ਵੱਡੀਆਂ ਕੰਪਨੀਆਂ ਹੀ ਕਰ ਸਕਦੀਆਂ। ਜੇ ਕਿਸੇ ਨੇ ਛੋਟੀ ਨਰਸਰੀ ਖੋਲ੍ਹਣੀ ਆ ਤਾਂ ਉਹਦੇ ਵਾਸਤੇ ਵੀ ਲਾਇਸੈਂਸ ਦੀ ਲੋੜ ਹੋਊਗੀ। ਇਹ ਬੀਜ, ਸੋ ਬੀਜਾਂ ਦੇ ਨਾਲ ਪਾਣੀ, ਜਲ ਜੰਗਲ ਹਰ ਚੀਜ਼ ਤੇ ਕੰਟਰੋਲ ਕਰ ਰਹੇ ਆ। ਉਸ ਤੋਂ ਬਾਅਦ ਅਸੀਂ ਅੱਜ ਗੱਲ ਕਰ ਰਹੇ ਹਾਂ ਬਿਜਲੀ ਸੋਧ ਐਕਟ ਦੀ। ਬਿਜਲੀ ਸੋਧ ਐਕਟ ਤੇ ਬਹੁਤ ਸਾਰੇ ਲੋਕਾਂ ਨੂੰ ਸਿਰਫ ਸਮਾਰਟ ਮੀਟਰ ਤੱਕ ਉਹ ਸੀਮਿਤ ਕਰ ਲੈਂਦੇ ਆ ਜਾਂ ਮੁਲਾਜ਼ਮਾਂ ਦੇ ਸੀਮਿਤ ਕਰ ਲੈਂਦੇ ਕਿ ਪ੍ਰਾਈਵੇਟ ਕਰਕੇ ਜਿਹੜਾ ਹੈਗਾ ਉਹਨਾਂ ਦੀ ਨੌਕਰੀਆਂ ਜਾਣਗੀਆਂ। ਪਰ ਜਿਵੇਂ ਭਾਰਤ ਦਾ ਸੰਵਿਧਾਨ ਵੀ ਇਹ ਕਹਿੰਦਾ ਕਿ ਹਰ ਬੰਦੇ ਨੂੰ ਜਿਹੜਾ ਹੈਗਾ ਸਟੇਟ ਵੱਲੋਂ ਰੋਟੀ ਪ੍ਰੋਵਾਈਡ ਕਰਾਈ ਜਾਵੇ, ਉਹਦੇ ਖਾਣ ਲਈ ਸਿਹਤ ਸਹੂਲਤਾਂ ਦਿੱਤੀਆਂ ਜਾਣ, ਉਸੇ ਤਰੀਕੇ ਨਾਲ ਖਾਣ ਦੇ ਨਾਲ, ਰਹਿਣ ਦੇ ਨਾਲ, ਰੁਜ਼ਗਾਰ ਦੇ ਨਾਲ, ਘਰ ਦੇ ਨਾਲ ਉਹਨੂੰ ਹੁਣ ਜਿਹੜੀ ਆ ਬਿਜਲੀ ਦੀ ਵੀ ਬਹੁਤ ਲੋੜ ਹੁੰਦੀ ਹੈ। ਬਿਜਲੀ ਸੋਧ ਐਕਟ ਦੀਆਂ ਕੁਝ ਜਿਹੜੀਆਂ ਮੱਦਾਂ ਨੇ ਕਿਸ ਤਰੀਕੇ ਨਾਲ ਖਤਰਨਾਕ ਹੈਗਾ, ਮੈਂ ਤੁਹਾਡੇ ਨਾਲ ਕੁਝ ਸਾਂਝੀਆਂ ਕਰਨਾ ਚਾਹੂੰਗਾ, ਉਸ ਤੋਂ ਬਾਅਦ ਮੈਂ ਆਪਣੀ ਜਗ੍ਹਾ ਲਵਾਂਗਾ। ਬਿਜਲੀ ਸੋਧ ਐਕਟ ਦਾ ਸੈਕਸ਼ਨ 14 ਉਹਦੀ 6ਵੀਂ ਮੱਦ ਕਹਿੰਦੀ ਹੈ ਕਿ ਬਿਜਲੀ ਵੰਡ ਲਈ ਇੱਕ ਤੋਂ ਵੱਧ ਲਾਇਸੈਂਸ ਧਾਰਕ ਹੋ ਸਕਦੇ ਹਨ ਤੇ ਨਵਾਂ ਢਾਂਚਾ ਉਸਾਰਨ ਦੀ ਲੋੜ ਨਹੀਂ। ਜਿਹੜਾ ਪੁਰਾਣਾ ਢਾਂਚਾ ਲੋਕਾਂ ਦੇ ਪੈਸੇ ਨਾਲ, ਲੋਕਾਂ ਦੇ ਟੈਕਸਾਂ ਨਾਲ ਇਕੱਠਾ ਕੀਤਾ ਹੋਇਆ, ਉਹ ਉਸੇ ਤੋਂ ਜਿਹੜਾ ਹੈਗਾ ਉਹ ਪ੍ਰਾਈਵੇਟ ਕੰਪਨੀਆਂ ਜਿਹੜਾ ਹੈਗਾ ਉਹ ਬਿਜਲੀ ਸਪਲਾਈ ਕਰ ਸਕਦੀਆਂ। ਜਿਵੇਂ ਅੰਬਾਨੀਆਂ ਨੇ ਜੀਓ ਦੇ ਜਿਸ ਤਰੀਕੇ ਨਾਲ ਸਿਮ ਹੈਗੇ ਆ, ਉਸ ਤਰੀਕੇ ਨਾਲ ਬਿਜਲੀ ਚੱਲੂਗੀ। ਤੇ ਲਾਇਸੈਂਸ ਧਾਰਕ ਤੋਂ ਮਤਲਬ ਇਹ ਹੈਗਾ ਕਿ ਜਿਵੇਂ 2003 ਵੇਲੇ ਆ ਸਾਥੀ ਗੱਲ ਕਰਕੇ ਗਿਆ, ਬਿਜਲੀ ਵਾਲਿਆਂ ਨੂੰ ਪਤਾ ਹੋਊਗਾ, 2003 ਵੇਲੇ ਇਹ ਹੋਇਆ ਕਿ ਜਿਹੜੀ ਬਿਜਲੀ ਦੀ ਪ੍ਰੋਡਕਸ਼ਨ ਆ ਉਹ ਪ੍ਰਾਈਵੇਟ ਕੰਪਨੀਆਂ ਕਰਨ ਲੱਗੀਆਂ, ਤੇ ਹੁਣ ਜਿਹੜਾ ਹੈਗਾ ਬਿਜਲੀ ਦੀ ਪ੍ਰੋਡਕਸ਼ਨ ਵੀ ਪ੍ਰਾਈਵੇਟ ਕੰਪਨੀਆਂ ਕਰ ਸਕਦੀਆਂ ਤੇ ਬਿਜਲੀ ਦੀ ਵੰਡ ਵੀ ਪ੍ਰਾਈਵੇਟ ਕੰਪਨੀਆਂ ਕਰ ਸਕਦੀਆਂ। ਔਰ ਵੰਡ ਇਹ ਨਹੀਂ ਕਿ ਇੱਕ ਕੰਪਨੀ ਕਰ ਸਕਦੀ ਆ, ਬਹੁਤ ਸਾਰੇ ਲਾਇਸੈਂਸ ਧਾਰਕ ਮਤਲਬ ਕਈ ਕੰਪਨੀਆਂ ਕਰ ਸਕਦੀਆਂ। ਜਿਵੇਂ ਸਿੰਮਾਂ ਵਾਲਾ ਹੈਗਾ ਕਿ ਜੀਓ ਦੇ ਸਿਮ, ਏਅਰਟੈਲ ਦੇ ਸਿਮ, VI ਦੇ ਸਿਮ, ਇਸ ਤਰੀਕੇ ਨਾਲ ਬਹੁਤ ਸਾਰੀਆਂ ਅੰਬਾਨੀ ਦੀ ਕੰਪਨੀ ਵੀ ਕਰ ਸਕਦੀ ਆ, ਅਡਾਨੀ ਦੀ ਕੰਪਨੀ ਵੀ ਕਰ ਸਕਦੀ ਆ, ਕਿਸੇ ਲੋਕਲ ਬੰਦੇ ਨੇ ਟੈਂਡਰ ਲੈ ਲਿਆ ਉਹ ਵੀ ਕਰ ਸਕਦਾ ਹੈਗਾ। ਔਰ ਉਹਨੂੰ ਆਪਦੀ ਨਵਾਂ ਗ੍ਰਿਡ ਖੋਲ੍ਹਣ ਦੀ ਲੋੜ ਨਹੀਂ, ਨਵਾਂ ਜਿਹੜਾ ਹੈਗਾ ਉਹ ਕੋਈ ਵੀ ਨਵਾਂ ਢਾਂਚਾ ਉਸਾਰਨ ਦੀ ਲੋੜ ਨਹੀਂ। ਜਿਹੜਾ ਢਾਂਚਾ ਪਹਿਲਾਂ ਤੋਂ ਉਸਰਿਆ ਹੋਇਆ ਉਸੇ ਦੇ ਵਿੱਚੋਂ ਹੀ ਜਿਹੜਾ ਹੈਗਾ ਉਹ ਲੋਕਾਂ ਨੂੰ ਬਿਜਲੀ ਸਪਲਾਈ ਕਰ ਸਕਦਾ ਹੈਗਾ। ਕਿ ਜੇ ਮੰਨ ਲਓ 3 ਫੇਜ਼ ਬਿਜਲੀ ਆਉਂਦੀ ਆ ਤਾਂ ਜਿਹੜਾ ਇੱਕ ਫੇਜ਼ ਹੈਗਾ ਉਹ ਅੰਬਾਨੀ ਦੀ ਕੰਪਨੀ ਦਊਗੀ, ਦੂਜਾ ਹੈਗਾ ਉਹ ਅਡਾਨੀ ਦੀ ਕੰਪਨੀ ਦੇ ਸਕਦੀ ਆ। ਇੱਕੋ ਬਕਸੇ 'ਚ ਕਈ ਕੰਪਨੀਆਂ ਦੇ ਮੀਟਰ ਲੱਗੇ ਹੋ ਸਕਦੇ ਆ। ਤੇ ਉਹਨਾਂ ਦੀ ਜਿਹੜੀ ਧਾਰਾ 43 ਆ, ਜਿਹਦੀ ਉਪਧਾਰਾ 4 ਇਹ ਕਹਿੰਦੀ ਆ ਕਿ ਯੂਨੀਵਰਸਲ ਸਰਵਿਸ ਓਬਲੀਗੇਸ਼ਨ ਦੀ ਹੁਣ ਕੋਈ ਲੋੜ ਨਹੀਂ। ਯੂਨੀਵਰਸਲ ਜਿਹੜਾ ਹੈਗਾ ਸਰਵਿਸ ਓਬਲੀਗੇਸ਼ਨ, ਮਤਲਬ ਕਿ ਜਿਵੇਂ ਹੁਣ ਇੱਕੋ ਜਿਹੜਾ ਅਦਾਰਾ ਹੈਗਾ ਉਹ ਸਾਰੇ ਲੋਕਾਂ ਨੂੰ ਬਿਜਲੀ ਪ੍ਰੋਵਾਈਡ ਕਰਦਾ, ਇੱਕੋ ਗ੍ਰਿਡ ਚੋਂ ਸੈਲਰ ਨੂੰ ਵੀ ਬਿਜਲੀ ਜਾਂਦੀ ਆ, ਇੱਕੋ ਗ੍ਰਿਡ ਚੋਂ ਪ੍ਰਾਈਵੇਟ ਕੰਪਨੀ ਨੂੰ ਵੀ ਬਿਜਲੀ ਜਾਂਦੀ ਆ, ਇੱਕੋ ਗ੍ਰਿਡ 'ਚ ਆਮ ਕਿਸਾਨਾਂ, ਮਜ਼ਦੂਰਾਂ, ਮੋਟਰਾਂ ਨੂੰ ਤੇ ਘਰਾਂ ਨੂੰ ਵੀ ਬਿਜਲੀ ਜਾਂਦੀ ਆ। ਇਸ ਜਿਹੜੀ ਧਾਰਾ 43 ਦੀ ਉਪਧਾਰਾ 4 ਇਹ ਕਹਿੰਦੀ ਆ ਕਿ ਹੁਣ ਜਿਹੜਾ ਇਹ ਤੋਂ ਛੋਟ ਹੈਗੀ ਆ। ਹੁਣ ਮੰਨ ਲਓ ਜੇ ਕਿਸੇ ਗ੍ਰਿਡ ਵਾਲੇ ਨੂੰ 10 ਰੁਪਏ, 15 ਰੁਪਏ ਯੂਨਿਟ ਕੋਈ ਸੇਲਰ ਵਾਲਾ ਦੇ ਰਿਹਾ, ਤਾਂ ਉਹ ਸਾਰੀ ਸਾਰੀ ਬਿਜਲੀ ਉਹਨੂੰ ਦੇ ਸਕਦਾ ਹੈਗਾ। ਪਿੰਡ ਦੇ ਵਿੱਚ ਬਿਜਲੀ ਦੇਣ ਦੀ ਉਹਨੂੰ ਕੋਈ ਲੋੜ ਨਹੀਂ ਤੇ ਪਿੰਡ ਵਾਲੇ ਉਹਦੇ ਖਿਲਾਫ ਕੋਈ ਕਾਰਵਾਈ ਵੀ ਨਹੀਂ ਕਰ ਸਕਦੇ ਹੈਗੇ। ਤੇ ਧਾਰਾ 61 ਦੀ ਜਿਹੜਾ ਆਰਟੀਕਲ 7 ਹੈਗਾ, ਉਹ ਬਿਜਲੀ ਨੂੰ ਪੂਰੀ ਤਰ੍ਹਾਂ ਜਿਹੜਾ ਹੈਗਾ ਉਹ ਬਜ਼ਾਰੂ ਬਣਾਉਂਦਾ ਕਿ ਬਿਜਲੀ ਹੁਣ ਸਰਵਿਸ ਵਾਲੀ ਚੀਜ਼ ਨਹੀਂ, ਵੈਲਫੇਅਰ ਵਾਲੀ ਚੀਜ਼ ਨਹੀਂ ਕਿ ਲੋਕਾਂ ਦੀ ਸੇਵਾ ਵਾਸਤੇ। ਹੁਣ ਬਿਜਲੀ ਵੀ ਦੂਜੀਆਂ ਚੀਜ਼ਾਂ ਵਾਸਤੇ, ਜਿਵੇਂ ਐਜੂਕੇਸ਼ਨ ਵੇਚਣ ਵਾਸਤੇ ਬਣਾਤੀ, ਸਿਹਤ ਸੇਵਾਵਾਂ ਵੇਚਣ ਵਾਸਤੇ ਬਣਾਤੀਆਂ ਕਿ ਆਮ ਲੋਕ, ਗਰੀਬ ਲੋਕ ਤੱਕ ਇਲਾਜ ਵੀ ਨਹੀਂ ਕਰਾ ਪਾਉਂਦੇ। ਉਸੇ ਤਰੀਕੇ ਨਾਲ ਹੁਣ ਆਮ ਲੋਕ ਜਿਹੜੇ ਆ ਉਹ ਬਿਜਲੀ ਵੀ ਨਹੀਂ ਖਰੀਦ ਪਾਉਣਗੇ, ਕਿਉਂਕਿ ਹੁਣ ਸਰਕਾਰੀ ਅਦਾਰੇ ਛੱਡਣੇ ਨਹੀਂ ਇਹਨਾਂ ਨੇ। ਉਹਦੇ ਤੇ ਸੁਪਰੀਮ ਕੋਰਟ ਦੀ ਇੱਕ 2022 ਦੀ ਜੱਜਮੈਂਟ ਆ, ਕਿਉਂਕਿ 2003 ਤੋਂ ਬਾਅਦ ਬਹੁਤ ਸਾਰੀਆਂ ਪ੍ਰਾਈਵੇਟ ਕੰਪਨੀਆਂ ਬਿਜਲੀ ਪ੍ਰੋਡਕਸ਼ਨ ਕਰਦੀਆਂ, ਤਾਂ ਰਾਜਧਾਨੀ ਪਾਵਰ ਲਿਮਟਿਡ ਨਾਂ ਦੀ ਇੱਕ ਕੰਪਨੀ ਆ ਜਿਹਨੇ ਭਾਰਤ ਦੀ ਕੇਂਦਰ ਸਰਕਾਰ ਦੇ ਖਿਲਾਫ ਕੇਸ ਲਾਇਆ ਸੀ ਤੇ ਉਹਦੇ ਤਹਿਤ ਸੁਪਰੀਮ ਕੋਰਟ ਨੇ ਜੱਜਮੈਂਟ ਦਿੱਤੀ ਸੀ ਕਿ ਜਿਹੜੀ ਬਿਜਲੀ ਆ ਉਹਦਾ ਰੇਟ ਉਨਾ ਹੀ ਹੋਣਾ ਚਾਹੀਦਾ ਜਿੰਨਾ ਜਿੰਨਾ ਉਹ ਬਿਜਲੀ ਨੂੰ ਪ੍ਰੋਡਕਸ਼ਨ ਕਰਨ ਤੇ ਅੱਗੇ ਭੇਜਣ ਤੱਕ ਲਾਗਤ ਆਉਂਦੀ ਆ। ਮਤਲਬ ਜੇ 1 ਰੁਪਏ ਯੂਨਿਟ ਬਣਾਉਣ ਤੇ ਖਰਚ ਆਉਂਦਾ, ਤਾਂ ਇਹਦਾ ਮਤਲਬ ਇਹ ਨਹੀਂ ਹੋਊਗਾ ਕਿ 1 ਰੁਪਏ ਹੀ ਲਿਆ ਜਾਊਗਾ ਅਗਲੇ ਤੋਂ। ਮੰਨ ਲਓ ਆ ਬਿਜਲੀ ਜਾ ਰਹੀ ਆ, ਇੱਥੋਂ ਗ੍ਰਿਡ ਤੋਂ ਬਿਜਲੀ ਜਾ ਰਹੀ ਆ, ਜਿੰਨੇ ਖੰਭੇ ਲੱਗੇ ਆ, ਜਿੰਨੀਆਂ ਜਿੰਨੀਆਂ ਤਾਰਾਂ ਜਾ ਰਹੀਆਂ ਨੇ, ਤੇ ਜੇ ਮੰਨ ਲਓ ਉਹ ਕਿਸੇ ਮੀਂਹ ਕਰਕੇ, ਹਨੇਰੀ ਕਰਕੇ ਤਾਰਾਂ ਟੁੱਟ ਗਈਆਂ, ਦਰਖਤ ਟੁੱਟ ਗਏ, ਖੰਭੇ ਟੁੱਟ ਗਏ, ਤੇ ਉਹ ਸਾਰਾ ਖਰਚਾ ਜਿੰਨਾ ਵੀ ਆਇਆ, ਮੁਲਾਜ਼ਮਾਂ ਦਾ ਖਰਚਾ ਜੋੜ ਕੇ ਮਤਲਬ 10 ਰੁਪਏ ਪੈ ਗਏ। ਉਹ 10 ਰੁਪਏ ਇੱਕੋ ਵਾਰੀ ਪਏ, ਪਰ ਉਹਨਾਂ ਨੇ ਜਿਹੜੀ ਉਹ ਯੂਨਿਟ ਦੁਬਾਰਾ 10 ਰੁਪਏ ਲੈਣੀ ਹੈ ਤੁਹਾਡੇ ਤੋਂ, ਭਾਵੇਂ ਖਰਚਾ ਬਾਅਦ ਚ ਉਹਨਾਂ ਦਾ 2 ਰੁਪਏ ਰਹਿ ਜੇ, 1 ਰੁਪਏ ਰਹਿ ਜੇ, ਪਰ ਜਿੰਨੀ ਜਿੰਨੀ ਉਹਨਾਂ ਦਾ ਇੱਕ ਵਾਰ ਉਹਨਾਂ ਦਾ ਉੱਥੋਂ ਤੱਕ ਭੇਜਣ ਤੇ ਖਰਚਾ ਆਇਆ, ਸਾਰਾ ਖਰਚਾ ਜੋੜ ਕੇ ਫੇਰ ਉਹਨਾਂ ਨੇ ਜਿਹੜਾ ਹੈਗਾ ਉਹ ਖਰਚਾ ਲੈਣਾ ਹੈਗਾ ਬੰਦੇ ਤੋਂ। ਤੇ ਅਗਲੀ ਜਿਹੜੀ ਇਸ ਬਿੱਲ ਦੀ ਧਾਰਾ 64 ਹੈਗੀ ਆ, ਉਹਦਾ ਆਰਟੀਕਲ 1 ਕਹਿੰਦਾ ਕਿ ਬਿਜਲੀ ਦੀਆਂ ਦਰਾਂ ਹਰ ਵਿੱਤੀ ਵਰ੍ਹੇ ਤੈਅ ਹੋਣਗੀਆਂ। ਇਹਦਾ ਮਤਲਬ ਕੀ ਹੈ ਕਿ ਹੁਣ ਇਹ ਨਹੀਂ ਹੋਊਗਾ ਕਿ ਆਪਾਂ ਆਪਣੇ ਤੈਅ ਹੈਗਾ ਕਿ 1 ਰੁਪਏ, 2 ਰੁਪਏ ਯੂਨਿਟ ਆਮ ਲੋਕਾਂ ਨੂੰ ਮਿਲਦੀ ਹੈ। ਹਰੇਕ ਸਾਲ ਜਦੋਂ ਵੀ ਬਜਟ ਪੇਸ਼ ਹੋਇਆ ਕਰੂਗਾ, ਉਹਦੇ ਨਾਲ ਇੱਕ ਇਹ ਬਿਜਲੀ ਦਾ ਬਜਟ ਵੀ ਪੇਸ਼ ਹੋਇਆ ਕਰੂਗਾ ਤੇ ਹਰੇਕ ਸਾਲ ਯੂਨਿਟ ਦੇ ਪੈਸੇ ਵਧਿਆ ਕਰਨਗੇ, ਕਿਉਂਕਿ ਆਪਾਂ ਇਹ ਸਮਝਦੇ ਹਾਂ ਕਿ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉਹ ਮੁਨਾਫੇ ਵਾਸਤੇ ਕੰਮ ਕਰਦੀਆਂ ਨੇ ਤੇ ਉਹਨਾਂ ਦੇ ਕੇਂਦਰ ਦੇ ਵਿੱਚ ਵੀ ਮੁਨਾਫਾ ਹੁੰਦਾ। ਤੇ ਜਦੋਂ ਹਰੇਕ ਸਾਲ ਉਹਨਾਂ ਨੇ, ਕਿਉਂਕਿ ਜਿਵੇਂ ਜੀਓ ਵੀ ਫ੍ਰੀ ਚ ਆਇਆ ਸੀ ਤੇ ਹਰੇਕ ਸਾਲ ਰੇਟ ਚੱਕ ਦਿੰਦੇ ਆ ਤੇ ਉਹਨਾਂ ਨੇ ਆਪਣੇ 12 ਮਹੀਨੇ ਉਹਨਾਂ ਨੇ 13 ਮਹੀਨੇ ਕਰਤੇ। ਇਸੇ ਤਰੀਕੇ ਨਾਲ ਉਹ ਬਿਜਲੀ ਦੇ ਰੇਟ ਵੀ ਵਧਾਉਣਗੇ, ਯੂਨਿਟਾਂ ਦੇ ਰੇਟ ਵੀ ਵਧਾਉਣਗੇ। ਤੇ ਅਸੀਂ ਇਹ ਸਮਝਦੇ ਹਾਂ ਕਿ ਇਹਦੇ ਨਾਲ ਜਿਹੜੀ ਹੈਗੀ ਉਹ ਬਿਜਲੀ ਜਿਹੜੀ ਆ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਊਗੀ। ਤੇ ਉਹਨਾਂ ਦੀ ਜਿਹੜੀ ਧਾਰਾ 166 ਆ, ਉਹ ਜਿਹੜਾ ਬਿਜਲੀ ਦਾ ਮਹਿਕਮਾ, ਕਿਉਂਕਿ ਆਪਾਂ ਸਮਝਦੇ ਹਾਂ ਕਿ ਭਾਰਤ ਦੇ ਸੰਵਿਧਾਨ ਨੇ ਬਹੁਤ ਸਾਰੇ ਮਾਮਲਿਆਂ 'ਚ ਕਾਨੂੰਨ ਬਣਾਉਣ ਵਾਸਤੇ ਤਿੰਨ ਲਿਸਟਾਂ ਹੈਗੀਆਂ ਨੇ। ਕੇਂਦਰ ਦੀ ਲਿਸਟ ਹੈਗੀ ਆ, ਇੱਕ ਸਟੇਟ ਲਿਸਟ ਹੈਗੀ ਆ, ਇੱਕ ਜਿਹੜੀ ਆ ਉਹ ਸਾਂਝੀ ਲਿਸਟ ਹੈਗੀ ਆ। ਬਿਜਲੀ ਨੂੰ ਹੁਣ ਸਾਂਝੀ ਲਿਸਟ ਚੋਂ ਬਾਹਰ ਕੱਢ ਕੇ ਕੇਂਦਰ ਦੀ ਲਿਸਟ ਦੇ ਵਿੱਚ ਪਾਇਆ ਜਾਊਗਾ ਤੇ ਬਿਜਲੀ ਦੇ ਨਾਲ ਸੰਬੰਧਿਤ ਜਿੰਨੇ ਵੀ ਕਾਨੂੰਨ ਬਣਾਉਣ ਦਾ ਅਧਿਕਾਰ ਹੋਊਗਾ, ਪਾਲਿਸੀਆਂ ਪਾਸ ਕਰਨ ਦਾ ਅਧਿਕਾਰ ਹੋਊਗਾ, ਉਹ ਕੇਂਦਰ ਦੇ ਕੋਲੇ ਹੋਊਗਾ। ਜਿਹੜੀ ਧਾਰਾ ਬਿਜਲੀ ਸੋਧ ਐਕਟ ਦੀ 166 ਇਹ ਕਹਿੰਦੀ ਆ, ਉਹ ਕਹਿੰਦੀ ਆ ਕਿ ਕੇਂਦਰ ਸਰਕਾਰ ਇੱਕ ਇਲੈਕਟ੍ਰੀਸਿਟੀ ਕੌਂਸਲ ਬਣਾਵੇਗੀ ਜਿਹਦਾ ਮੁਖੀ ਕੇਂਦਰ ਦਾ ਬਿਜਲੀ ਮੰਤਰੀ ਹੋਵੇਗਾ।
ਮਤਲਬ ਜਿੰਨਾ ਵੀ ਅਦਾਰਾ ਹੈਗਾ ਬਿਜਲੀ ਦਾ, ਜੇ ਪ੍ਰਾਈਵੇਟ ਵੀ ਹੋਊਗਾ ਤਾਂ ਸਾਰਾ ਕੁਝ ਜਿਹੜਾ ਹੈਗਾ ਉਹ ਕੇਂਦਰ ਦੇ ਹੱਥ ਵਿੱਚ ਹੋਊਗਾ, ਕਿਉਂਕਿ ਬੀਜੇਪੀ ਆਰਐਸਐਸ ਲਗਾਤਾਰ ਦੇਸ਼ ਦੇ ਰਾਜ ਦੇ ਜਿਹੜੇ ਸੰਘੀ ਢਾਂਚੇ ਉਹਨੂੰ ਤਬਾਹ ਕਰਨ ਤੇ ਲੱਗੀ ਹੋਈ ਆ, ਲਗਾਤਾਰ ਹਰ ਅਦਾਰੇ ਦਾ ਕੇਂਦਰੀਕਰਨ ਕਰਨ ਤੇ ਲੱਗੀ ਹੋਈ ਆ, ਖੇਤੀ ਦਾ ਕੇਂਦਰੀਕਰਨ, ਐਜੂਕੇਸ਼ਨ ਦਾ ਕੇਂਦਰੀਕਰਨ, ਸਿੱਖਿਆ ਦੇ, ਸਿਹਤ ਦੇ ਢਾਂਚੇ ਦਾ ਕੇਂਦਰੀਕਰਨ ਤੇ ਬਿਜਲੀ ਦਾ ਕੇਂਦਰੀਕਰਨ। ਇਸ ਕਰਕੇ ਸਾਨੂੰ ਜਿਹੜੇ ਸਾਡੇ ਲਗਾਤਾਰ ਸੰਘਰਸ਼ਾਂ ਦੇ ਵਿੱਚ ਆਉਂਦੇ ਲੋਕ ਆ, ਉਹਨਾਂ ਤੋਂ ਬਾਹਰ ਕੱਢ ਕੇ ਇਹ ਗੱਲ ਪਿੰਡ ਪਿੰਡ ਤੱਕ ਲੈ ਕੇ ਜਾਣੀ ਪਊ, ਸ਼ਹਿਰ ਦੇ ਆਮ ਨਾਗਰਿਕ ਤੱਕ ਲੈ ਕੇ ਜਾਣੀ ਪਊਗੀ ਕਿ ਇਹ ਬਿਜਲੀ ਸੋਧ ਐਕਟ ਤੁਹਾਡੇ ਵਾਸਤੇ ਬਹੁਤ ਖਤਰਨਾਕ ਆ। ਤੇ ਦੂਜੀ ਗੱਲ, ਇਸੇ ਸਮੇਂ ਉਹਨਾਂ ਨੇ ਇੱਕ ਸੀਡ ਬਿੱਲ 2025 ਲੈ ਕੇ ਆਂਦਾ ਬਿਜਲੀ ਸੋਧ ਐਕਟ ਦੇ ਨਾਲ ਹੀ। ਉਸ ਦੇ ਤਹਿਤ ਜਿੰਨੇ ਬੀਜ ਆ, ਉਹ ਹੁਣ ਕਿਸਾਨ ਜਿਹੜੇ ਆਪਦੇ ਘਰਾਂ, ਵੈਸੇ ਵੀ ਹੁਣ ਤਾਂ ਕਿਸਾਨਾਂ ਕੋਲ ਬੀਜ ਹੁੰਦੇ ਨਹੀਂਗੇ, ਸਬਜ਼ੀਆਂ ਦੇ ਬੀਜ ਵੀ ਨਹੀਂ ਹੁੰਦੇ, ਸਾਰੇ ਬੀਜ ਜਿਹੜੇ ਹੈਗੇ ਉਹ ਪ੍ਰਾਈਵੇਟ ਕੰਪਨੀਆਂ ਦੇ ਕੋਲ ਰਾਖਵੇਂ ਹੋਣਗੇ। ਕੋਈ ਵੀ ਬੰਦਾ ਆਪ ਜਿਹੜਾ ਹੈਗਾ ਉਹ ਬੀਜ ਨਹੀਂ ਰੱਖ ਪਾਊਗਾ, ਜਿਹਦਾ ਮਤਲਬ ਇਹ ਹੈ ਕਿ ਉਹ ਸਿੱਧਾ ਸਿੱਧਾ ਸਾਡੀ ਢਿੱਡ ਨੂੰ ਹੱਥ ਪਾਉਣ ਲੱਗੇ ਆ, ਸਾਨੂੰ ਭੁੱਖਾ ਮਾਰਨ ਦੀ ਤਿਆਰੀ ਆ। ਜਿੱਥੇ ਜਿੱਥੇ ਵੀ ਬੀਜ ਦੇ ਉੱਪਰ, ਪਾਣੀ ਦੇ ਉੱਪਰ ਕੰਪਨੀਆਂ ਦਾ ਕੰਟਰੋਲ ਹੋਇਆ, ਉੱਥੇ ਉੱਥੇ ਲੋਕ ਭੁੱਖਮਰੀ ਦੇ ਨਾਲ ਮਰੇ ਆ। ਜਿੱਥੇ ਜਿੱਥੇ ਵੀ ਸਰਵਜਨਕ ਅਦਾਰਿਆਂ ਦੇ ਉੱਪਰ ਕੰਪਨੀਆਂ ਦਾ ਕੰਟਰੋਲ ਹੋਇਆ, ਉੱਥੇ ਉੱਥੇ ਲੋਕ ਭੁੱਖੇ ਮਰੇ ਆ। ਤੇ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਸਾਨੂੰ ਜਿਹੜੀਆਂ ਵੋਟ ਬਟੋਰੂ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਆ ਜਾਏ, ਚਾਹੇ ਆਮ ਆਦਮੀ ਪਾਰਟੀ ਆ ਜਾਏ, ਉਹ ਸਾਡੇ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰ ਸਕਦੀ, ਕਿਉਂਕਿ ਉਹ ਸਾਰੇ ਕੰਪਨੀਆਂ ਦੇ ਹੱਥਾਂ ਦੇ ਵਿੱਚ ਖੇਡਦੇ ਨੇ। ਕੰਪਨੀਆਂ ਉਹਨਾਂ ਨੂੰ ਮੋਟੇ ਫੰਡ ਦਿੰਦੀਆਂ ਨੇ ਪਾਲਿਸੀਆਂ ਬਣਾਉਣ ਵਾਸਤੇ, ਤੇ ਉਹਨਾਂ ਦੇ ਵਾਸਤੇ ਜਿਹੜਾ ਹੈਗਾ ਉਹ ਲਗਾਤਾਰ ਇਸ ਮੁਲਕ ਦੇ ਸਰਕਾਰੀ ਅਦਾਰਿਆਂ ਨੂੰ, ਇਸ ਮੁਲਕ ਦੇ ਜਲ ਜੰਗਲ ਜ਼ਮੀਨ ਨੂੰ ਵੇਚਣ ਵਾਸਤੇ, ਇਸ ਮੁਲਕ ਦੇ ਲੋਕਾਂ ਦੀ ਸੰਘੀ ਘੁੱਟਣ ਵਾਸਤੇ ਲੱਗੇ ਹੋਏ ਨੇ। ਸਾਨੂੰ ਜਿਹੜਾ ਹੈਗਾ ਉਹ ਜਥੇਬੰਦੀਆਂ ਦੇ ਉੱਪਰ ਟੇਕ ਲਾਉਣੀ ਚਾਹੀਦੀ ਆ, ਆਪਦੇ ਸੰਘਰਸ਼ਾਂ ਦੇ ਉੱਪਰ ਟੇਕ ਲਾਉਣੀ ਚਾਹੀਦੀ ਆ, ਕਿਉਂਕਿ ਸੰਘਰਸ਼ਾਂ ਦੇ ਨਾਲ ਬਹੁਤ ਕੁਝ ਜਿੱਤਿਆ ਜਾ ਸਕਦਾ ਹੈਗਾ। ਤਾਂ ਤੁਹਾਨੂੰ ਇੰਨੀ ਬੇਨਤੀ ਸੀ, ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਹੱਕ ਸੱਚ ਲਈ ਲੜਦੇ ਲੋਕਾਂ ਦੀ। ਇੱਕ ਹੋਰ ਬੇਨਤੀ ਕਰਦਾ ਸਾਥੀਓ, ਸਾਡਾ ਇੱਕ ਮੈਗਜ਼ੀਨ ਆਉਂਦਾ ਇਨਕਲਾਬੀ ਸਾਡਾ ਰਾਹ, ਜਿਹਦੇ ਵਿੱਚ ਅਸੀਂ ਇਸ ਮੁਲਕ ਦੇ ਤੇ ਪੂਰੀ ਇੰਟਰਨੈਸ਼ਨਲ